ਹਾਂਜੀ ਬਾਈ ਜੀ, ਲੱਗਿਆ ਤੁਰਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ। ਆਪਣੀਆਂ ਗੱਡੀਆਂ ਖੜੀਆਂ ਤੇ ਹੁਣ ਤੁਰਦੇ ਆ, ਕਰਦੇ ਆ ਯਾਤਰਾ ਸ਼ੁਰੂ। ਪਹੁੰਚਣਾ ਚਾਰ ਸੌ ਸੱਤਰ ਕਿਲੋਮੀਟਰ ਆ ਮਨਵਾੜ ਗੁਰਦੁਆਰਾ ਸਾਹਿਬ, ਤੇ ਉਹ ਰਾਹ ਰਸਤੇ ਦਿਖਾਵਾਂਗੇ ਤੁਹਾਨੂੰ ਤੇ ਨਾਲੇ ਦਰਸ਼ਨ ਕਰਾਵਾਂਗੇ। ਜੁੜੇ ਰਹੋ ਆਪਣੇ ਨਾਲ ਆਪਣੇ ਪੇਜ ਤੇ ਬਲਵੀਰ ਗਿੱਲ ਢੁੱਡੀਕੇ। ਚਲੋ ਜੀ, ਮਿਲਦੇ ਆ ਫਿਰ।
ਇਹ ਵੀ ਆ, ਇੱਥੇ ਵੀ ਸਕਦੀ ਸਕਦਾ, ਇੱਥੇ ਲੱਗੇ ਹੋਣਗੇ ਕੈਮਰੇ ਦਾ ਆ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਆਪਾਂ ਤੁਰ ਪਏ ਆ ਨੰਦੇੜ ਤੋਂ ਤੇ ਹੁਣ ਆਪਾਂ ਹਾਈਵੇ ਤੇ ਚੜ ਗਏ ਆ ਹੰਗੋਲੀ ਵਾਲੇ ਤੇ। ਹੰਗੋਲੀ ਰਹਿ ਗਈ ਆਪਾਂ ਨੂੰ ਪੈਂਹਠ ਕਿਲੋਮੀਟਰ ਤੇ ਹੰਗੋਲੀ ਤੋਂ ਫਿਰ ਅੱਗੇ ਸਮਰਿੱਧੀ ਹਾਈਵੇ ਤੇ ਆਪਾਂ ਚੜ੍ਹਨਾ ਤੇ ਉਹ ਰੋਡ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਰੋਡ ਆ ਤੇ ਕਿੰਨੀ ਸਪੀਡ ਆ ਉੱਤੇ ਤੇ ਕਿੰਨਾ ਕਿਹੋ ਜਿਹਾ ਰੋਡ ਆ, ਕਿੰਨੇ ਟੋਲ ਲੱਗਦੇ ਆ। ਤੇ ਉਹ ਰੋਡ ਆ ਮਨਵਾੜ ਤੱਕ, ਆਪਾਂ ਉਹ ਰੋਡ ਤੇ ਜਾਣਾ ਤੇ ਦਿਖਾਉਂਦੇ ਤੁਹਾਨੂੰ ਰਾਹ ਰਸਤੇ। ਜੁੜੇ ਰਹੋ ਆਪਣੇ ਚੈਨਲ ਤੇ। ਲਓ ਜੀ, ਇਹ ਆ ਟੋਲ ਗੇਟ ਚੱਲਿਆ ਨਹੀਂਗਾ। ਇਹ ਜਦੋਂ ਇਹ ਵੀ ਚੱਲ ਪੂ, ਹਜੇ ਕੰਪਲੀਟ ਨਹੀਂ ਹੋਇਆ ਪੂਰਾ ਹਾਈਵੇ ਹੰਗੋਲੀ ਵਾਲਾ, ਨੰਦੇੜ ਤੋਂ ਹੰਗੋਲੀ ਨੂੰ ਹੈ ਜਿਹੜਾ। ਤੇ ਰੋਡ ਠੀਕ ਆ, ਇਹ ਵਧੀਆ ਬਣਿਆ ਹੋਇਆ, ਵਿੱਚੋਂ ਕੋਈ ਕੋਈ ਪੁਲ ਰਹਿੰਦਾ ਇਹ ਬਣਨ ਵਾਲਾ।
ਪੈਸੇ ਵੀ ਵੇਖ।
ਹੰਗੋਲੀ ਰਹਿ ਗਈ ਆ ਤਰਵੰਜਾ ਕਿਲੋਮੀਟਰ ਤੇ ਘੰਟਾ ਕੁ ਲੱਗਣਾ ਆਪਾਂ ਨੂੰ ਹੰਗੋਲੀ ਤੱਕ, ਘੰਟੇ ਤੋਂ ਘੱਟ ਹੀ ਲੱਗਣਾ ਟਾਈਮ। ਰੋਡ ਵਧੀਆ ਵਾ ਪਰ ਸਪੀਡ ਅੱਸੀ ਦੀ ਹੈ ਤੇ ਸਪੀਡ ਨਹੀਂ ਜ਼ਿਆਦਾ ਹੈਗੀ। ਕੈਮਰੇ ਬਹੁਤ ਲੱਗੇ ਆ। ਆਨਲਾਈਨ ਚਲਾਨ ਨਾਲ ਦੀ ਨਾਲ ਹੀ ਆ ਜਾਂਦਾ ਫੋਨ ਤੇ। ਸਪੀਡ ਆਪਦੇ ਹਿਸਾਬ ਨਾਲ ਆਇਓ ਬਾਈ ਇਹ ਰੋਡ ਤੇ। ਬਾਕੀ ਜਾਣਕਾਰੀ ਦਿੰਦੇ ਰਵਾਂਗੇ ਨਾਲ ਦੀ ਨਾਲ। ਦੇਖੋ ਜੀ, ਰੋਡ ਪੂਰਾ ਵਧੀਆ, ਨੰਦੇੜ ਤੋਂ ਹੰਗੋਲੀ ਦਾ ਹੰਗੋਲੀ ਤੱਕ ਦਾ ਰਸਤਾ ਇਹ।
ਕਣਕ ਦੇਖ ਲੈ ਕਿੰਨੀ ਵਧੀਆ ਖੜੀ ਹੈ ਇੱਧਰ, ਕਣਕ ਬੀਜੀ ਹੋਈ ਸੀਗੀ।
ਹਾਂ, ਬਹੁਤ ਵਧੀਆ।
ਨਾਲੇ ਕਿਆਰੇ ਸਾਰੇ ਐਡੇ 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 ਕੁ ਕਿਆਰੇ ਨੇ, ਆਹ ਗੱਡੀ ਦੀ ਇੰਨੀ ਇੰਨੀ ਕੀ।
ਆਹੋ, ਛੇ ਛੇ ਫੁੱਟ ਦੇ ਹੀ ਆ।
ਹਾਂ, ਇਹ ਅਸਲੀ ਧਰਤੀ ਮਾਤਾ ਇਹ ਇਹਨਾਂ ਦੀ ਆ ਭਾਈ, ਆਪਣੇ ਤਾਂ ਖਰਾਬ ਕਰਤੀ ਨਾ।
ਹੂੰ, ਸਹੀ ਗੱਲ ਆ।
ਪਾਣੀ ਵੀ, ਪਾਣੀ ਦੀ ਵੀ ਪੂਰੀ ਦੇਖਭਾਲ ਆ ਇਹਨਾਂ ਦੀ, ਫਾਲਤੂ ਪਾਣੀ ਨਹੀਂ ਵਰਤਦੇ ਇਹ।
ਹੂੰ ਹੂੰ ਹੂੰ
ਇਹ ਕਿਆਰੇ ਛੋਟੇ ਨੇ, ਹੁਣ ਕਿਆਰਿਆਂ ਛੋਟਿਆਂ 'ਚ ਹਿਸਾਬ ਨਾਲ ਹੀ ਪਾਣੀ ਪੈਣਾ।
ਸਹੀ ਗੱਲ, ਓਨਾ ਹੀ ਪਾਣੀ ਪੈਣਾ ਜਿੰਨੀ ਲੋੜ ਆ।
ਹਾਂ, ਜੇ ਹੁਣ ਕਿਆਰਾ ਹੀ ਵੱਡਾ ਸਾਰਾ ਹੋਊਗਾ, ਜਿਵੇਂ ਆਪਣੇ ਕਿੱਲੇ ਕਿੱਲੇ ਦੇ ਕਿਆਰੇ ਕਰ ਦਿੰਦੇ ਨੇ, ਉਹ ਹੁਣ ਭਰਦਾ ਹੀ ਭਰੂਗਾ। ਦੇਖ ਲਾ ਫਿਰ ਪਾਣੀ ਕਿੰਨਾ ਨਿਕਲਣਾ ਥੱਲਿਓਂ।
ਹਾਂ, ਆਪਣੇ ਤਾਂ ਪਾਣੀ ਖਤਮ ਕਰਨ ਤੇ ਲੱਗੇ ਹੋਏ।
ਜੇ ਪਾਣੀ ਜੇ ਕਿਆਰੇ ਘੱਟ ਹੋਣਗੇ, ਛੇਤੀ ਸਿੰਚੀ ਛੇਤੀ ਹੁੰਦੀ ਆ, ਪਾਣੀ ਵੀ ਬਚਦਾ।
ਹੂੰ, ਇੱਧਰ ਹੁਣ ਫੁਹਾਰਾ ਸਿਸਟਮ ਕਰਕੇ ਤੇ ਆਹ
ਹਾਂ, ਕਿਆਰੇ ਛੋਟੇ ਕਰਕੇ ਜਿੱਥੇ ਜਿੱਥੇ ਫੁਆਰੇ, ਹੁਣ ਕਣਕ ਨੂੰ ਫੁਆਰੇ ਸਿਸਟਮ ਦੀ ਲੋੜ ਨਹੀਂ, ਤਾਂ ਪਾਣੀ ਕਿਆਰਿਆਂ 'ਚ ਦੇਣਾ, ਉਹ ਕਿਆਰੇ ਛੋਟੇ ਨੇ ਉਹਨਾਂ ਦੇ।
ਸਾਰੀ ਫਸਲ ਵਧੀਆ। ਹੂੰ ਹੂੰ,
ਹਾਂ, ਆਹ ਦੇਖ ਲੈ ਹੁਣ ਆਹ ਪ੍ਰਵਾਹ ਜਾਂਦਾ ਬੁੜਾ ਬੁੜੀ ਜੀ, ਇਹ ਉਹਨੇ ਖੱਤੇ 'ਚ ਕੰਮ ਕਰਨਾ ਜਾ ਕੇ।
ਸਾਰੀ ਫਸਲ ਵਧੀਆ। ਹੂੰ, ਸਹੀ ਗੱਲ ਆ।
ਆਹ ਦੇ ਹਰ ਹਰ ਦੇ ਵਿੱਚ ਕਣਕ ਆ।
ਹੂੰ,
ਬੀਜਣ ਵੀ ਲੱਗ ਗਏ।
ਲੈ ਹੋਰ ਆਹ ਵੀ ਐਡੀ ਐਡੀ ਖੜੀ ਆ, ਐਡੀ ਐਡੀ ਖੜੀ ਆ, ਉਂਗਲ ਉਂਗਲ।
ਹਾਂ,
ਆਪਣੇ ਕੰਨੇ ਵੀ ਬੀਜਤੇ ਹੋ ਫਿਰ ਤਾਂ ਹਨਾ।
ਆਪਣੇ ਬਿਜਾਈ ਹੋ ਗਈ, ਹੋਣ ਲੱਗ ਗਈ ਹੋਣੀ ਉਹ ਵੀ।
ਨਹੀਂ, ਆਪਣੇ ਤਾਂ ਨਹੀਂ ਹਲੇ ਸ਼ੁਰੂ ਹੋਈ। ਆਹ ਦੇਖ ਲੈ ਕਰੀ, ਇਹ ਤਾਂ ਕੋਈ ਹੋਰ ਚੀਜ਼ ਆ।
ਹੂੰ, ਅੱਧੀ ਸੰਗਤ ਇਹ ਸਾਡੀ ਸੁੱਤੀ ਪਈ ਆ, ਪਿੱਛੇ ਦੋ ਤਿੰਨ ਬੰਦੇ, ਤੇ ਅਸੀਂ ਗੱਲਾਂ ਬਾਤਾਂ ਕਰਦੇ ਜਾਂਦੇ ਆ, ਨਾਲੇ ਸਫ਼ਰ ਤੈਅ ਕਰਦੇ ਜਾਂਦੇ ਆ। ਤੇ ਬਾਕੀ ਚਲੋ ਸਾਰੀ ਡਿਟੇਲ ਬਾਅਦ ਚ ਦੱਸਾਂਗੇ, ਕਿੰਨੇ ਟੋਲ ਲੱਗੇ ਆ, ਕਿੰਨਾ ਕਿੱਧਰ ਦੀ ਕਿੰਨਾ ਰਸਤਾ ਲੰਬਾ ਪਿਆ ਤੇ ਕਿੱਧਰ ਦੀ ਕਿੰਨਾ ਘੱਟ ਪਿਆ। ਦੋਨੇ ਰੋਡ ਹੀ ਆਪਾਂ ਆਪਾਂ ਗਵਾਲੀਅਰ ਰੋਡ ਆਏ ਸੀ, ਆਗਰਾ ਗਵਾਲੀਅਰ ਹੋ ਕੇ, ਤੇ ਹੁਣ ਆਪਾਂ ਮੰਨਮਾਡ ਹੋ ਕੇ ਚੱਲੇ ਆ। ਮੰਨਮਾਡ ਦਰਸ਼ਨ ਕਰਨੇ ਸੀਗੇ, ਨਹੀਂ ਤਾਂ ਇੱਥੋਂ ਆਪਾਂ ਸਿੱਧੇ ਹੋ ਜਾਣਾ ਸੀਗਾ ਨੰਦੇੜ ਤੋਂ,
To stay on National Highway one sixty-one.
Nanded ਤੋਂ ਭੀਲਵਾੜੇ ਨੂੰ ਸਿੱਧਾ ਹੋ ਜਾਣਾ ਸੀ ਆਪਾਂ।
ਮੂਨਕ ਨੀਮਚ ਵਾਲਾ road.
For sixty-five kilometers.
ਤੇ ਇਹ ਆਪਾਂ ਹੁਣ ਜਾਣਾ ਮੰਨਮਾਡ ਦਰਸ਼ਨ ਕਰਨੇ ਗੁਰਦੁਆਰਾ ਸਾਹਿਬ ਦੇ, ਉੱਥੋਂ ਹੋ ਕੇ ਤੇ ਫੇਰ ਆਪਾਂ ਉਹੀ ਢੀਲ ਵਾਲਿਆ ਰੋਡ ਫੜ ਲੈਣਾ, ਧੁੜੀ ਵਾਲਾ ਰੋਡ, ਉਹੀ ਰੋਡ ਆਪਾਂ ਫੜ ਲੈਣਾ।
ਧੂਲੀ ਧੂਲੀਆ।
ਤੇ ਫੇਰ ਦਿਖਾਉਂਦੇ ਆ ਕਿੰਨਾ ਸਫ਼ਰ ਪੈਂਦਾ ਇੱਧਰ ਦੀ ਤੇ ਕੀ ਹਿਸਾਬ ਕਿਤਾਬ ਆ, ਸਾਰਾ ਦੱਸਾਂਗੇ ਤੁਹਾਨੂੰ। ਜਦੋਂ ਵੀ ਸਫ਼ਰ ਕਰਨਾ ਹੋਇਆ ਆਪਣੀਆਂ ਵੀਡੀਓ ਦੇਖ ਲਿਓ, ਦੇਖ ਕੇ ਜ਼ਰੂਰ ਕਰਿਓ ਸਫ਼ਰ। ਤੇ ਨਾਲ ਟਿਕਾਣੇ ਤੁਹਾਨੂੰ ਦੱਸ ਦਾਂਗੇ ਕਿੱਥੇ ਕਿੱਥੇ ਗੁਰਦੁਆਰਾ ਸਾਹਿਬ ਆ, ਕਿੱਥੇ ਰੁਕਣਾ, ਕਿੱਥੇ ਠਹਿਰ ਕਰਨੀ ਆ, ਉਹ ਸਾਰੇ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਬਲਵੀਰ ਗਿੱਲ ਢੁੱਡੀਕੇ। ਬੜੀਆਂ ਸੋਹਣੀਆਂ ਲੋਕੇਸ਼ਨਾਂ ਤੇ ਸੋਹਣਾ ਰੋਡ। ਐਂ ਰੁਕਦੇ ਰੁਕਦੇ ਜਾਈਏ ਫੈਮਿਲੀ ਨਾਲ ਤੇ ਫੋਟੋਆਂ ਫਾਟੋਆਂ ਕਰਦਾ ਜਾਂਦਾ ਬੰਦਾ ਰੋਡ ਤੇ। ਵਧੀਆ ਲੋਕੇਸ਼ਨ ਆ ਬਾਈ ਇੱਧਰ ਦੀ, ਜ਼ਰੂਰ ਆਇਓ। ਜਦੋਂ ਤੁਸੀਂ ਉੱਥੋਂ ਵਾਪਸੀ ਕਰਨੀ ਆ ਜਾਂ ਪਹਿਲੇ ਇੱਧਰ ਰਾਜਸਥਾਨ ਹੋ ਕੇ ਆਉਣਾ ਤੁਸੀਂ, ਤਾਂ ਇੱਧਰ ਵੀ ਆ ਸਕਦੇ ਆ, ਵਧੀਆ ਰੋਡ ਆ।
ਇਹ ਮਹਿੰਗਾ ਹੋਊ।
ਆ ਗਿਆ ਜੀ ਸਮਰਿੱਧੀ ਹਾਈਵੇ,
ਉਹ ਦੇਖ Speed ਵੀ ਰੱਖੀ ਹੋਈ ਆ।
welcome. ਲੈ ਵੀ ਸਪੀਡ ਦੱਸੀ ਆ ਇੱਕ ਸੌ ਤੀਹ ਦੀ
ਹੂੰ।
ਸਪੀਡ ਹੈਗੀ ਇੱਕ ਸੌ ਤੀਹ ਦੀ ਮਿੱਤਰੋ, ਤੇ ਖਿੱਚ ਦੋ ਕਹਾਣੀ ਪੂਰੀ ਤੇ ਸਫ਼ਰ ਹੋਊ ਮਿੰਟੋ ਮਿੰਟੀ।
ਉਹ ਤਾਂ ਉਹ ਚੜ੍ਹਨਾ ਸਮਰਿੱਧੀ, ਉਹ ਪਰਲਾ।
Left onto the ramp.
ਹੂੰ
ਆ ਮੁੰਬਈ ਨੂੰ ਮੁੜ ਗਿਆ, ਇੱਧਰ ਨੂੰ ਜਾਣਾ, ਇੱਧਰ ਨੂੰ, ਇੱਧਰ ਨੂੰ।
ਇੱਧਰ ਨਹੀਂ ਜਾਣਾ।
ਹੂੰ।
Continue for one and a half kilometers.
ਆ ਨਾਗਪੁਰ ਨੂੰ।
ਆਹ ਦੇਖੋ ਕਿੰਨੇ ਰੋਡ ਬਣਾਏ ਆ।
ਹੂੰ। ਇਹ ਨਾਗਪੁਰ ਨੂੰ ਮੁੜ ਗਿਆ।
ਹੂੰ ਇੱਕ ਨਾਗਪੁਰ ਨੂੰ ਮੁੜ ਗਿਆ, ਇੱਕ ਮੁੰਬਈ ਨੂੰ ਮੁੜ ਗਿਆ।
ਹੂੰ, ਪਾਸੇ ਨਾ ਹਾਂ ਇੰਦੌਰ ਨੂੰ ਲੰਘ ਗਿਆ, ਥੱਲੇ ਵਾਲਾ ਇੰਦੌਰ।
ਵਾਕਈ ਸਮਰਿੱਧੀ ਹਾਈਵੇ ਬਹੁਤ ਸੋਹਣਾ। ਹਾਂਜੀ, ਥੱਲੇ ਇੰਦੌਰ ਨੂੰ ਲੰਘ ਗਿਆ ਉੱਧਰ।
ਬਾਕੀ ਸਮਰਿੱਧੀ ਬਹੁਤ ਸੋਹਣਾ ਹਾਈਵੇ ਆ ਵੀ। ਨਹੀਂ ਚੱਲ ਟੋਲ ਤਾਂ ਹੈਗੇ ਜਿਹੜੇ ਲੱਗਣੇ ਲੱਗਣੇ ਹੀ ਆ, ਮਾੜਿਆਂ ਦੇ ਵੀ ਟੋਲ ਲਈ ਜਾਂਦੇ ਆ, ਜੇ ਚੰਗੇ ਤੇ ਦਿੱਤੇ ਜਾਣਗੇ ਫਿਰ ਵਾ। ਹੁਣ ਜਿਹੇ ਜਿਹੇ ਮਾੜੇ ਆਪਾਂ ਹਾਈਵੇ ਤੇ ਆਏ ਆ, ਕਿੰਨੇ ਟੋਲ ਲੱਗੇ ਆ।
ਹਾਂ, ਇਹਦਾ ਫੇਰ ਪੂਰਾ ਟੌਪ ਦਾ ਆ ਗਿਆ ਸਮਰਿੱਧੀ ਆ ਜਾਂਦਾ।
ਹੂੰ। ਆ ਕੀ ਮੇਕਰ
ਮੇਕਰ ਖਾਮਗਾਂਵ ਇੱਕ ਸੌ ਤੇਰਾਂ ਤੇ ਛਤਰਪਤੀ ਸੰਭਾਜੀ ਨਗਰ ਇੱਕ ਸੌ ਤਰਾਨਵੇਂ।
ਖਾਮਗਾਂਵ ਮੁੰਬਈ ਛਤਰਪਤੀ। ਹੂੰ
ਪਹਾੜ ਕੱਟ ਕੇ ਰਸਤਾ ਬਣਾਇਆ ਹਨਾ।
ਹਾਂ,
ਹੂੰ।
ਆ ਗਿਆ ਜੰਗਲ ਪਹਾੜ ਦੇ ਵਿੱਚ।
ਹਾਂ, ਜੰਗਲ ਹੈਗੇ ਆ ਤਾਂ ਹੀ ਉਹਨਾਂ ਦੀਆਂ ਉਹ ਲਾਈਆਂ ਵੀਆਂ।
ਹਾਂ, ਆਹ ਜੰਗਲ ਹੀ ਆ, ਦੇਖ ਆਹ ਜੰਗਲ ਆਹ ਦੇਖ ਲੈ ਜੰਗਲ ਹੀ ਆ।
ਹਾਂ, ਦੱਸਿਆ ਵੀ ਸ਼ੇਰ ਹਾਥੀ। ਹੂੰ।
ਹੁਣ ਐਂ ਤਾਂ ਮੋਟਰਸਾਈਕਲਾਂ ਤੇ ਵੀ ਜਾਈ ਜਾਂਦੇ ਨੇ।
ਨਹੀਂ ਆਏ ਜਾਣ ਨੂੰ ਕੁਛ ਨਹੀਂ ਹੁੰਦਾ ਹੈਗਾ। ਉਹ ਹੁਣ ਤਾਂ ਬੱਕਰੀਆਂ ਚਰਾਈ ਜਾਂਦੇ ਆ।
ਹਾਂ,
ਉਹ ਆਏ ਨਹੀਂ ਆ ਵੀ ਹੈ ਹੈਗਾ ਜੰਗਲ ਦੇ ਵਿੱਚ ਜਾਨਵਰ।
ਉਹ ਸਤਰਕ ਕੀਤਾ ਹੋਇਆ ਲੋਕਾਂ ਨੂੰ।
ਉਹ ਦੱਸਿਆ ਹੋਇਆ ਵੀ ਤੁਸੀਂ ਜ਼ਿਆਦਾ ਹਨੇਰੇ ਨੂਰੇ ਚ ਜ਼ਿਆਦਾ ਖੜੋ ਨਾ, ਰੋਡ ਤੇ ਵੀ ਆ ਸਕਦੇ ਜਾਨਵਰ।
ਹੂੰ ਹੂੰ
ਹਾਂ, ਇਹ ਤਾਂ ਹੈ ਤੂੜੀ
ਉਹ ਤਾਂ ਜਾਲੀਆਂ ਜੂਲੀਆਂ ਲੱਗੀਆਂ, ਐਡੀ ਛੇਤੀ ਤਾਂ ਨਹੀਂ ਆਉਂਦਾ ਕੁਛ।
ਸਵੇਰ ਦਾ ਤਾਂ ਤੂਲਸੀ ਮਾਰਨੀ ਹੈ ਹਨਾ।
ਆਹ ਰੋਡ ਤੋਂ ਦੀ ਹੋਰ ਜਾਂਦਾ ਹਨਾ।
ਹੂੰ
ਮੇਕਰ ਸੈਂਤੀ, ਮੁੰਬਈ ਪੰਜ ਸੌ ਅਠਾਰਾਂ ਭਾਈ।
ਹੂੰ।
ਹੁਣ ਉਹ ਜਮੀ ਸਿਰੇ ਵਾਲੀ ਤੇ ਚੱਲ ਜਾਣਾ।
ਲਵ ਤਾਂ ਮੌਜ ਨਾਲ ਲੱਤਾਂ ਤੇ ਸਾਲ ਕੇ ਢੂਹ ਲਾ ਕੇ ਬੈਠਾ।
ਰੋਡ ਦੇਖੋ ਜੀ ਕਿੰਨਾ ਸੋਹਣਾ ਮੁੰਬਈ ਵਾਲਾ ਰੋਡ ਆ। ਆ ਮੇਕਰ ਨੂੰ ਮੁੜ ਗਈ ਇੱਧਰਲੀ ਸਾਈਡ ਤੇ ਆਪਾਂ ਜਾਣਾ ਸਿੱਧੇ। ਬੰਬੇ ਵਾਲੇ ਰੋਡ ਤੇ ਚੜੇ ਆ ਜੀ ਆਪਾਂ।
ਦੇਖੋ ਲੋਕੇਸ਼ਨਾਂ ਰੋਡ ਤੇ ਕਿੰਨੀਆਂ ਸੋਹਣੀਆਂ ਆਉਂਦੀਆਂ।
ਤੂੰ ਆ ਰਹਿਣ ਦੇ, ਆ ਦੇਖ ਲੈ ਸਮਾਨ ਜਿਹੜਾ ਆਉਂਦਾ ਰਾਹ 'ਚ।
ਵਿਸ਼ੂ, ਆਹ ਚੀਜ਼ਾਂ ਦੇਖ, ਮੋਬਾਈਲ ਛੱਡ ਕੇ ਦੇਖ ਕਿੰਨਾ ਸੋਹਣਾ ਆਉਂਦਾ ਸਾਰਾ ਕੁਝ।
ਪੂਰਾ ਸਜਾਇਆ ਵਿਆ ਹਾਂ ਨਾ ਰੋਡ ਜੀ।
ਹੂੰ
ਹਾਂ,
ਉਹਦੇ ਇੱਕ ਕਤਾਰ ਜੀ ਬਣਾਈ ਵੀ ਕਿੰਨੀ ਸੋਹਣੀ।
ਮੈਨੂੰ ਨੇ ਬਣਾ ਲੈਣੀਆਂ ਨੇ ਵੀਡੀਓ।
ਵੀਡੀਓ ਬਣਾਉਣਾ, ਵੀਡੀਓ ਬਣਾਉਂਦੇ ਹੁਣ।
ਮਗਰ ਲੱਗ।
ਪੱਥਰ ਜਿਹੇ ਕਿੰਨੇ ਸੋਹਣੇ ਰੱਖੇ ਸੀ ਰੰਗ ਕਰ
ਇੱਥੇ ਦਾ ਢਾਬਾ ਜਿਹਾ
ਹੂੰ
ਮੋਹ ਦੇ ਉਹਨਾਂ ਨੇ ਤਾਂ ਪਹਿਲਾਂ ਮਾਰ ਲਈ।
ਉਹਨਾਂ ਨੂੰ ਤਾਂ
ਹੋਰ ਅੰਦਰ ਬਾੜ ਨਹੀਂ ਗਾ ਹੁਣ ਢਾਬੇ 'ਚ।
ਆਹ ਦੇਖਦਾ ਸੀ।
ਢਾਬਾ ਚੱਕਣਾ ਢਾਬਾ। ਉੱਠ ਗਈ ਓਏ।
ਰੋਡ ਤਾਂ ਪੂਰਾ ਵਧੀਆ
ਸਾਈਡਾਂ 'ਤੇ ਝਾਕੋ।
ਸਾਈਡਾਂ ਤੇ ਵੀ ਬੜਾ ਸੋਹਣਾ ਲੋਕੇਸ਼ਨ ਹੋ ਗਈ।
ਆਲੇ ਦੁਆਲੇ ਦੇਖ ਆ। ਹਾਂ,
ਹੁਣ ਆਪਾਂ ਨੂੰ ਕਿੰਨੇ ਘੰਟੇ ਲੱਗਣੇ? ਛੇ ਵਜੇ ਪਹੁੰਚ ਜਾਂਗੇ?
ਸਾਢੇ ਛੇ ਵਜੇ।
ਸਾਢੇ ਛੇ ਵਜੇ ਗੁਰਦੁਆਰਾ ਸਾਹਿਬ ਦੇ ਵਿੱਚ,
ਹੂੰ
ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਜਾਂਗੇ।
ਹਾਂ,
ਕੱਲ੍ਹ ਨੂੰ ਚੱਲ ਕੇ ਫਿਰ ਆਪਾਂ ਕਿੱਥੇ ਪਹੁੰਚਾਂਗੇ ਫਿਰ?
ਪਰਸੋਂ ਨੂੰ।
ਭੀਲਵਾੜੇ ਪਹੁੰਚਾਂਗੇ ਕੱਲ੍ਹ ਨੂੰ ਤਾਂ।
ਕੱਲ੍ਹ ਨੂੰ ਤਾਂ ਭੀਲਵਾੜੇ ਪਹੁੰਚਾਂਗੇ, ਭੀਲਵਾੜੇ ਤੋਂ ਪਰਸੋਂ ਨੂੰ ਪਿੰਡ।
ਅੱਛਾ, ਠੀਕ ਹੈ।
ਦੋ ਰਾਤਾਂ ਲੱਗਣੀਆਂ।
ਹੂੰ।
ਇੱਕ ਰਾਤ ਤਾਂ ਚਾਚੀ।
ਅੱਗੇ ਕਹਿਣ ਲੱਗੇ ਨੇ ਆਪਣੇ।
ਆ ਜਾਵੇ ਇੱਕ ਰਾਤ ਅੱਗੇ ਤਿੰਨ ਰਾਤਾਂ ਲੱਗੀਆਂ ਹੋਈਆਂ ਨੇ।
ਨਹੀਂ ਚਾਚੀ,
ਆ ਰੋੜਾਂ ਦਾ ਫਰਕ ਪੈ ਜਾਣਾ ਬਲਵੀਰ।
ਹੂੰ
ਨਹੀਂ, ਉਹ ਤਾਂ ਇੱਕ ਰਾਤ ਆਪਾਂ ਵੱਧ ਲਾ ਆਏ ਆ, ਉਹ ਤਾਂ ਲੋੜ ਨਹੀਂ ਪੈਣੀ ਸੀ ਆਪਾਂ ਨੂੰ। ਨਹੀਂ ਤਾਂ ਤਿੰਨਾਂ ਰਾਤਾਂ 'ਚ ਹੀ, ਦੋ ਰਾਤਾਂ 'ਚ ਪਹੁੰਚ ਜਾਂਦਾ, ਤਿੰਨ ਦਿਨ ਦੋ ਰਾਤਾਂ।
ਹੈ ਚਾਚੀ,
ਹੂੰ
ਉਹ ਕੀ ਕਹਿੰਦੇ ਹੁੰਦੇ ਆ, ਆਪਾਂ ਇੱਕ ਰਾਤ ਰਹਿ ਕੇ ਵੀ ਰਵਾਂਗੇ।
ਹੂੰ।
ਆਪਾਂ
ਇੱਕ ਰਾਤ ਨਾਨਕੇ ਜਿਹੜੀ ਜਾਵਾਂਗੇ, ਦੂਜੇ ਦਿਨ ਸ਼ਾਮ ਨੂੰ ਘਰੇ। ਬਹੁਤ ਦਿਨ ਹੋ ਗਿਆ।
ਕਿਆ?
ਨਹੀਂ, ਭੂਜੀ ਕੋਲੇ ਹੋ ਕੇ ਜਾਵਾਂਗੇ ਪੁੱਤ ਇੱਕ ਦਿਨ
ਕਿਹੜੀ? ਅਮਨ ਭੂਜੀ।
ਤੇਰੀ। ਹਾਂ, ਕਹਿੰਦੀ ਮੈਂ ਤੁਹਾਡੇ ਕੱਪੜੇ ਧੋਊਂਗੀ,
ਧੋ ਦੇ।
ਹੈਂ, ਮੈਨੂੰ ਫਲ ਮਿਲ ਜੂਗਾ ਕਹਿੰਦੀ।
ਅਸੀਂ
ਉਹ ਨਾਲ ਹੀ ਲਿਆਇਆ ਕਰ ਕੁੜੀ ਨੂੰ।
ਉਹ ਫਿਰ ਮੰਮੀ ਸਰਦਾ ਨੀ ਗਾ ਘਰੇ, ਫਿਰ ਹੈ ਨਹੀਂ ਕੋਈ ਜਸਵਿੰਦਰ ਹੋਵੇ ਇੱਥੇ ਫਿਰ ਤਾਂ। ਦੇਖੋ ਜੀ, ਹਾਈਵੇ ਜਮਾਂ ਸਿਰਾ ਬਣਾਏ ਹੋਏ ਆ,
ਨਾਲ
ਬਹੁਤ ਵਧੀਆ ਹਾਈਵੇ ਆ।
ਆ ਪਹਾੜ ਦੇ ਵਿੱਚ ਦੀ ਕੱਢਤੀ ਹੈ ਨਾ।
ਵਧੀਆ ਚੀਰਤੀ ਆਪਾਂ ਤਾਂ ਹੈ
ਹਾਂ
ਹਨਾ।
ਇਹੋ ਜਿਹਾ ਹਾਈਵੇ ਹੋਵੇ ਫੇਰ ਕੀ ਦੂਰ ਲੱਗਦਾ ਹਜ਼ੂਰ ਸਾਹਿਬ ਹੈ ਨਾ।
ਹੂੰ ਕੁਦਰਤ ਦੇਖੋ, ਕੁਦਰਤ ਕਿੰਨੀ ਸੋਹਣੀ ਆ।
ਆਹ ਸੱਚੀ ਆ ਗੱਲ
ਆਲਾ ਦੁਆਲਾ ਬੜਾ ਫਰੈਸ਼ ਫਰੈਸ਼ ਹੀ ਜਿਹਾ ਨਾ।
ਹੂੰ
ਬਾਹਲਾ ਜੀ ਜਿਹਾ ਲੱਗਦਾ ਹਨਾ।
ਆਈ ਨਹੀਂ ਧੁੰਦ ਹਨਾ, ਇਹ ਧੂੰਆਂ
ਹਾਂ, ਧੁੰਦ ਧੁੰਦ ਧੁੰਦ।
Hundred meters. Turn right.
ਫਿਰ ਕੀ ਆ।
ਹਾਂਜੀ ਬਾਈ ਜੀ, ਆਪਾਂ ਸਮਰਿੱਧੀ ਹਾਈਵੇ ਤੋਂ ਉਤਰਿਆ ਏ ਤੇ ਬੀਜਾਪੁਰ ਨਾਲ ਟਰਨ ਆ। ਹਾਂ, ਬੀਜਾਪੁਰ ਤੋਂ ਆਪਾਂ ਰੋਡ ਦੇ ਥੱਲੇ ਦੀ ਸੱਜੇ ਨੂੰ ਹੋ ਜਾਣਾ। ਹੁਣ ਆਪਾਂ ਫੜ ਲਿਆ ਰੋਡ ਮੰਨਵਾੜ ਵਾਲਾ। ਸਮਰਿੱਧੀ ਹਾਈਵੇ ਤੋਂ ਉਤਰ ਕੇ ਆਪਾਂ
ਪਰਲਾ ਰੋਡ ਰੋਕ ਰੋਕ ਟਰੱਕ ਪੂਰੇ ਲੰਘ ਜਾਣਦੇ, ਬਹੁਤ ਤੇਜ਼ ਆਉਂਦੇ ਨੇ।
ਤੇ
ਚੱਲ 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 ਚੱਲ,
ਇਹ ਆ ਸਮਰਿੱਧੀ ਹਾਈਵੇ ਤੋਂ ਆਪਾਂ ਆ ਉਤਰ ਗਏ ਤੇ ਲੈ ਲਿਆ ਟਰਨ, ਮੰਨਵਾੜ ਵਾਲਾ ਰੋਡ ਆਪਾਂ ਫੜ ਲਿਆ ਹੁਣ।
ਉੱਤਰ ਗਏ।
ਤੇ ਅੱਗੇ ਆ ਰਸਤਾ ਤੁਹਾਨੂੰ ਦਿਖਾਉਂਦੇ ਆ ਰੋਡ ਕਿੱਦਾਂ ਦਾ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਆ ਮੰਨਵਾੜ ਗੁਪਤਸਰ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਅੱਜ ਰਾਤ ਨੂੰ ਠਹਿਰਦੇ ਆ ਤੇ ਰਹਿਣ ਦਾ ਵਧੀਆ ਪ੍ਰਬੰਧ ਆ। ਤੁਹਾਨੂੰ ਕਮਰਾ ਵਗੈਰਾ ਵੀ ਦਿਖਾਉਂਦੇ ਆ ਵੀ ਕਿੱਦਾਂ ਦੇ ਕਮਰੇ ਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਰਬਾਰ ਸਾਹਿਬ ਦੇ ਕਰਵਾਉਂਦੇ ਆ ਤੁਹਾਨੂੰ। ਤੇ ਹੁਣ ਸਮਾਨ ਸਮੂਨ ਰੱਖ ਲਈਏ ਕਮਰੇ ਦੇ ਵਿੱਚ ਤੇ ਫਿਰ ਦਿਖਾਉਂਦੇ ਆ ਗਾਂਹ ਵਾਲਾ।
ਤੁਸੀਂ ਤੇ ਤੁਸੀਂ ਤੇ ਡੈਡੀ ਦੋਵੇਂ ਹੋ ਜਾਓ ਇੱਥੇ।
ਲਓ ਜੀ, ਆਪਾਂ ਆਹ ਆ ਗਏ ਕਮਰੇ।
ਆਹੋ, ਇੱਥੇ ਦੋਵੇਂ ਜਾਣੇ ਹੋ ਜਾਓ।
ਆਹ ਆ ਗਿਆ ਕਮਰਾ ਜੀ, ਬਹੁਤ ਵਧੀਆ ਕਮਰੇ ਆ ਤੇ ਦੇਖ ਲਓ, ਵਧੀਆ ਕਮਰੇ ਆ, ਬਾਥਰੂਮ ਵੀ ਵਧੀਆ। ਹਾਂ, ਦੋ ਆ ਬਾਥਰੂਮ ਕਮਰੇ 'ਚ। ਵਧੀਆ ਰਹਿਣ ਸਹਿਣ ਦਾ ਵਧੀਆ ਪ੍ਰਬੰਧ ਆ ਇੱਥੇ, ਠੀਕ ਆ। ਜਦੋਂ ਵੀ ਤੁਸੀਂ ਆਉਣਾ ਮੰਨਵਾੜ, ਜ਼ਰੂਰ ਰੁਕ ਕੇ ਜਾਇਓ, ਓਕੇ ਜਾਇਓ। ਇਤਿਹਾਸਕ ਗੁਰਦੁਆਰਾ ਸਾਹਿਬ ਹੈ।
ਬੰਦਿਆਂ ਦਾ ਵੀ ਬਣਾਇਆ ਕਰ ਵਿੱਚ ਮੈਂਬਰਾਂ ਦਾ ਵੀ।
ਸਤ ਸਤ ਸਤ।
ਸ਼ਲੋਕ ਮਹਲਾ ਪਹਿਲਾ। ਵਿਸਮਾਤ ਵਿਸਮਾਦ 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 ਹੇਤ ਵਿਸਮਾਦ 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 ਅਗੇ ਤੇ ਵਿਸਮਾਦ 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 ਕੇ ਡਾਣ ਵਿਸਮਾਦ ਅੱਗੇ ਵਿਸਮਾਦ ਖਾਣੀ ਵਿਸਮਾਦ।
ਲਖਣ ਸੁਰਤ ਸਤਨਾਮ ਵਸ਼ਟੈ ਪ੍ਰਾਨ ਲਖ ਸੁਰਤਿ ਲਗਿਆ ਗਿਆਨ ਪੜਿਐ ਪੜਦਾ। ਜਿਨ ਕਰਤੇ ਕਰਣਾ ਕੀਆ ਲਿਖਿਆ ਵਣ ਜਾਇ, ਨਾਨਕ ਮਤੀ ਮਿਥਿਆ। ਕਰਮ ਸੱਚਾ ਨਿਸ਼ਾਨ ਪੌੜੀ ਸੱਚਾ ਸਾਹਿਬ ਏਕ ਦਿਲ ਸੱਚੋ ਸੱਚ।
ਹਾਂਜੀ ਬਾਈ ਜੀ, ਆਪਾਂ ਰਾਤ ਆਏ ਸੀਗੇ ਅਹ ਮੰਨਵਾੜ ਗੁਰਦੁਆਰਾ ਸਾਹਿਬ, ਗੁਪਤਸਰ ਸਾਹਿਬ ਗੁਰਦੁਆਰਾ ਦਾ ਨਾਮ ਆ। ਤੇ ਰਾਤ ਕੱਟੀ, ਰਾਤ ਬਹੁਤ ਵਧੀਆ ਰਹੀ। ਨਾ ਕੋਈ ਮੱਛਰ ਸੀਗਾ, ਨਾ ਕੋਈ ਮੱਛਰ ਸੀਗਾ, ਨਾ ਕੁਛ ਹੋਰ ਸੀ, ਵਧੀਆ ਸੀਗਾ। ਤੇ ਜੇ ਤੁਸੀਂ ਰਾਤ ਕੱਟਣੀ ਆ ਤੇ ਮੰਨਵਾੜ ਗੁਰਦੁਆਰਾ ਸਾਹਿਬ ਦੇ ਵਿੱਚ ਠਹਿਰ ਕਰ ਸਕਦੇ ਆ, ਬਹੁਤ ਰਿਹਾਇਸ਼ ਦਾ ਵਧੀਆ ਪ੍ਰਬੰਧ ਆ। ਤੇ ਹੁਣ ਅਸੀਂ ਲੱਗਿਆ ਤੁਰਨ ਤੇ ਆ ਖੜੀਆਂ ਆਪਣੀਆਂ ਗੱਡੀਆਂ, ਇਹ ਦੋ ਗੱਡੀਆਂ ਆਪਣੀਆਂ ਤੇ ਲੱਗਿਆ ਹੁਣ ਤੁਰਨ। ਸਵੇਰ ਦੇ ਸਾਢੇ ਪੰਜ ਹੋਣ ਵਾਲੇ ਆ ਤੇ ਅਗਲਾ ਸਫ਼ਰ ਹੈਗਾ ਕੋਟਾ।
ਜਿਉ
ਕੋਟੇ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਰਵਾਂਗੇ,
ਸੱਚੇ
ਫਿਰ ਤੁਹਾਨੂੰ ਰਾਹ ਰਸਤੇ ਦਿਖਾਵਾਂਗੇ ਨਾਲੇ ਤੇ ਸਫ਼ਰ ਅਗਲਾ ਕਿਵੇਂ ਆ ਉਹ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਜਿਨ
ਆ ਜੀ ਗੁਰਦੁਆਰਾ ਸਾਹਿਬ ਆ, ਬਹੁਤ ਸੋਹਣਾ ਗੁਪਤਸਰ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਆ ਮੰਨਵਾੜ।
ਜਿੱਥੈ ਜਾਇ
ਜਦੋਂ ਵੀ ਤੁਸੀਂ ਆਓਗੇ ਤੇ ਇੱਥੇ ਜ਼ਰੂਰ ਠਹਿਰ ਕੇ ਜਾਇਓ। ਰਿਹਾਇਸ਼ ਦਾ ਵਧੀਆ ਪ੍ਰਬੰਧ ਆ, ਲੰਗਰ ਪਾਣੀ ਦਾ, ਪ੍ਰਸ਼ਾਦੇ ਦਾ ਬਹੁਤ ਵਧੀਆ ਪ੍ਰਬੰਧ ਆ।